ਕਾਂਗਰਸ ਪਾਰਟੀ ਕੋ ਜੀਆਂ ਹਰਕਤਾਂ ਤੇ ਉੱਤਰ ਆਈ ਹੈ ਮੈਂ ਦੱਸਣਾ ਚਾਹੁੰਨਾ ਆ ਇੱਕ ਮੈਂ ਵੀਡੀਓ ਵਿਖਾ ਲਾਂ ਤੁਹਾਨੂੰ ਆ ਵੀਡੀਓ ਆ ਇਹ ਸਾਡੇ ਸਰਪੰਚ ਤਤਲੇ ਦੀ ਲੇਡੀ ਸਰਪੰਚਾ ਉਹਦਾ ਹਸਬੰਡ ਇਹ ਦੇਖੋ ਉਹਨੂੰ ਕਿਤਨਾ ਬਾਹਾਂ ਫੜ ਕੇ ਬਿਠਾਇਆ ਜਾ ਰਿਹਾ ਜਬਰਦਸਤੀ ਕੀਤੀ ਜਾ ਰਹੀ ਆ ਲਾਗੇ ਆ ਕਾਂਗਰਸੀ ਨਵੇਂ-ਨਵੇਂ ਲੀਡਰ ਖਲੋਤੇ ਨੇ ਮੈਂ ਇੱਕ ਗੱਲ ਕਹਿ ਦੇਣੀ ਚਾਹੁੰਨਾ ਇੰਨਾ ਹਰਕਤਾਂ ਕਰਕੇ ਤੁਹਾਨੂੰ ਲੋਕ ਪਸੰਦ ਨਹੀਂ ਕਰਦੇ ਇਹ ਕੁਝੀਆਂ ਹਰਕਤਾਂ ਜਿਹੜੀਆਂ ਨੇ ਨਾ ਇਹ ਬਹੁਤ ਮਾੜੀਆਂ ਹੁੰਦੀਆਂ ਨੇ ਵੰਦੀਆਂ ਪਰ ਆਮ ਆਦਮੀ ਪਾਰਟੀ ਅਸੀਂ ਲੋਕਾਂ ਦੀ ਕਚਹਿਰੀ 'ਚ ਆਪਣੇ ਕੰਮ ਦੱਸ ਕੇ ਜਾਂਦੇ ਹਾਂ ਨਾ ਕਿ ਤੱਕਾ ਕਰਨ ਜਾਂਦੇ ਹਾਂ ਪਰ ਮੈਂ ਇੱਕ ਗੱਲ ਕਹਦੇ ਆ ਇਹ ਹਰਕਤਾਂ ਜਿਹੜੀਆਂ ਨੇ ਨਾ ਬੰਦਾ ਲਿਮਟ ਤੱਕ ਰਵੇ ਤੇ ਉਦੋਂ ਤੱਕ ਜਾਇਜ ਰਹਿੰਦੀਆਂ ਨੇ ਤੇ ਜਦੋਂ ਫਿਰ ਹੱਦੋਂ ਵੱਧ ਜਾਂਦੇ ਫਿਰ ਉਹਦੇ ਨਤੀਜੇ ਵੀ ਜਿਹੜੇ ਆ ਨਾ ਉਲਟ ਹੀ ਹੁੰਦੇ ਨੇ ਸੋ ਮੈਂ ਕਹਿਣਾ ਚਾਹੁੰਦਾ ਤੱਕੇ ਸਰਕਾਰਾਂ ਕਰਦੀਆਂ ਹੁੰਦੀਆਂ ਨੇ ਤਾਂ ਮਾਣਦਾ ਸ਼ੈਰੀ ਕਲ ਸੀ ਇਹ ਕਹਿ ਸਕਦਾ ਵੀ ਅਮਰਤਪਾਲ ਉਹਨਾਂ ਦੇ ਭਾਜਪਾ ਵਾਲਿਆਂ ਦੇ ਕਾਂਗਰਸ ਦੇ ਟੈਲੀਫੋਨ ਕਰ ਕਰਕੇ ਅਫਸਰਾਂ ਨੇ ਉਹਨਾਂ ਕੋ ਕਾਗਜ਼ ਸਹੀ ਕਰਾਏ ਆ ਵੀ ਬਟਾਲੇ ਦੇ ਵਿੱਚ ਕਿਸੇ ਵੀ ਕਿਸਮ ਦਾ ਕੋਈ ਕਾਗਜ਼ ਰਿਜੈਕਟ ਨਹੀਂ ਹੋਣਾ ਤੁਸੀਂ ਜੇ ਇਨੀ ਇਮਾਨਦਾਰੀ ਦੇ ਨਾਲ ਇਲੈਕਸ਼ਨ ਹੋ ਰਹੀ ਹੈ ਤੇ ਫਿਰ ਉਹਦਾ ਨਤੀਜਾ ਤੇ ਲੋਕ ਹੀ ਤੈਅ ਕਰਨਗੇ ਮੈਂ ਮਾਨਣਾ ਇਹ ਗੱਲ ਕਹਿ ਸਕਦਾ ਹਾਂ ਬਟਾਲੇ ਹਲਕੇ ਦੇ ਵਿੱਚ ਕਿਸੇ ਦਾ ਵੀ ਕੋਈ ਕਾਗਜ਼ ਰਿਜੈਕਟ ਨਹੀਂ ਹੋਇਆ ਤੇ ਨਾ ਹੀ ਕਿਸੇ ਅਫਸਰ ਨੂੰ ਪ੍ਰੈਸ਼ਰ ਪਾਇਆ ਗਿਆ ਵੀ ਉਹਦਾ ਕਾਗਜ਼ ਰਿਜੈਕਟ ਕਰ ਆਹ ਲੋਕਾਂ ਦੀ ਕਿਚੈਰੀ ਲੋਕ ਫਤਵਾ ਤੈਅ ਕਰਨਗੇ ਐਸੀਆਂ ਗੁੰਡਾਗਰਦੀਆਂ ਨਾ ਵੋਟਾਂ ਨਹੀਂ ਪੈਂਦੀਆਂ ਹੁੰਦੀਆਂ ਸੋ ਮੈਂ ਆਪਣੀ ਜਨਤਾ ਦੇ ਰੂਬਰੂ ਲੈ ਕੇ ਆਉਣਾ ਚਾਹੁੰਦਾ ਸਾਂ ਵੀ ਕਾਂਗਰਸ ਕੁਝੀਆਂ ਹਰਕਤਾਂ ਤੇ ਪਹੁੰਚ ਚੁੱਕੀ ਇਹ ਅਸਲੀਅਤ ਚਿਹਰਾ ਹੈ ਇਹਨਾਂ ਦਾ ਇਹ ੱੱੱਕੇਸ਼ਾਈ ਵਾਲਾ ਚਿਹਰਾ ਹੈ ਇਹਨਾਂ ਦਾ ਇਹ ਹੁਣ ਮਰਜ਼ੀ ਤੁਹਾਡੀ ਹੈ ਇੱਕ ਪਾਸੇ ਹੱਥ ਜੋੜਨ ਵਾਲੇ ਇੱਕ ਪਾਸੇ ਕੰਮ ਕਰਕੇ ਤੁਹਾਡੇ ਸੰਗਤ ਦੀ ਕਚਹਿਰੀ ਚ ਆਉਣ ਵਾਲੇ ਤੇ ਇੱਕ ਪਾਸੇ ਗੁੰਡਾਗਰਦੀ ਧੱਕੇਸ਼ਾਈ ਫੈਸਲਾ ਤੁਹਾਡੇ ਹੱਥ ਚ ਸਰ ਸਾਨੂੰ ਇਹਨਾਂ ਪਤਾ ਹੀ ਨਹੀਂ ਚੱਲਿਆ ਉਹਨਾਂ ਨੇ ਸਾਨੂੰ ਕਿਹਾ ਕਿ ਵੈਸੇ ਹੀ ਆਉਣਾ ਹੈ ਘਰ ਆਏ ਤੇ ਉਹ ਮਤਲਬ ਕਿ ਅਹੀਂ ਬਾਹਰ ਸੀ ਇਕਦਮ ਸਾਡੇ ਘਰ ਹੀ ਆ ਗਏ ਘਰ ਹੁਣ ਤੇ ਉਹਨਾਂ ਨੇ ਸਾਨੂੰ ਸਰੂਪੇ ਪਾਤੇ ਇਹ ਕਹਿੰਦੇ ਆਜੋ ਬਸ ਵੈਸੇ ਤੁਹਾਨੂੰ ਬੁਲਾ ਗਿਆ ਚਾਹ ਪਨ ਵੀ ਉੱਥੇ ਜਾ ਕੇ ਸਾਨੂੰ ਸਰੂਪੇ ਪਾਤੇ ਉਹਨਾਂ ਨੇ 80 ਬਜੀ ਆਮ ਪਾਰਟੀ ਦੇ ਸਰਪੰਚ ਹੋ ਮੈਂ ਪਹਿਲੇ ਵੀ ਹਾਂ ਆਮ ਪਾਰਟੀ ਦੇ ਹੁਣ ਵੀ ਆਮ ਪਾਰਟੀ ਦੇ ਹਾਂ ਸਸੀ ਗੱਲ ਜੀ ਮੈਂ ਸਰਪੰਚ ਸਾਹਿਬ ਦਾ ਬਰਾਦਰ ਛੋਟਾ ਅਸੀਂ ਪਹਿਲਾਂ ਵੀ ਆਮ ਪਾਰਟੀ ਦੇ ਵਿੱਚ ਹੀ ਤੇ ਹੁਣ ਵੀ ਆਮ ਪਾਰਟੀ ਦੇ ਵਿੱਚ ਹੀ ਰਵਾਂਗੇ ਆਮ ਪਾਰਟੀ ਦੇ ਵਿੱਚ ਤੇ ਸਾਡੇ ਨਾ ਪਿੰਡ ਦੇ ਵਿੱਚ ਆਪਣੇ ਕਾਂਗਰਸੀ ਪਾਰਟੀ ਆ ਗਈ ਸੀ ਆਪਣੇ ਘਰ ਜਦੋਂ ਆ ਗਏ ਤੇ ਅਸੀਂ ਮਨਾ ਨਹੀਂ ਕਰ ਸਕੇ ਉਹਨਾਂ ਨੇ ਸਾਡਾ ਵੀਡੀਓ ਵੀਡੀਓ ਬਣਾ ਲ ਕੇ ਕਰਨਗੇ ਜੀ ਪਹਿਲੇ ਜੀ ਦੇ ਪੜਾਏ ਗਏ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ